ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਭਣ ਝੋਟੀ ਤੁਹਾਨੂੰ ਚੈੱਕ ਪਾਸ ਦਿਖਾਉਣੀ ਆ, ਇੱਕ ਬੱਚੇ ਤੋਂ ਬਿਨਾਂ, ਤੇ ਇੱਕ ਗਾਂ ਵੀ ਤੁਹਾਨੂੰ ਤੋਕੜ ਗਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਅੱਜ ਇੱਕ ਆ ਤੋਕੜ ਗੱਭਣ ਤੇ ਇੱਕ ਬੱਚੇ ਤੋਂ ਬਿਨਾਂ, ਹਨਾ?
ਹਾਂਜੀ, ਇਹ ਕੋ ਵੀਰ ਜੀ ਸੱਤ ਕਿਲੋ ਦੁੱਧ ਜੇ, ਛੇ ਕਿਲੋ ਦਾ ਠੰਡਾ ਪਾਣੀ ਦਾ ਦੁੱਧ ਜੇ, ਪੰਜਾਂ ਮਹੀਨੇ ਦੀ ਚੈੱਕ ਪਾਸ ਜੇ, ਪੰਜਾਂ ਮਹੀਨੇ ਦੀ ਚੈੱਕ ਪਾਸ।
ਅੱਛਾ, ਠੀਕ ਆ। ਚੈੱਕ ਪਾਸ ਆ। ਠੀਕ ਆ।
ਹਾਂ, ਕੋਈ ਭੂਰ ਛੱਟਾ ਥਣ ਘਾਟ ਵੱਧ ਹੋਵੇ ਜ਼ਿੰਮੇਵਾਰੀ ਆਪਣੀ।
ਤੇ ਇਹਨੇ ਸੱਜਣ ਨੇ ਵੀ ਚੰਗਾ ਚਵਾਇਆ ਨਾ ਦੁੱਧ। ਠੀਕ ਆ। ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ। ਪੰਜਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ।
ਪੰਜਾਂ ਮਹੀਨਿਆਂ ਦੀ ਭਾਜੀ ਝੋਟੀ ਵੇਖੋ, ਸਿੰਗ ਵੇਖੋ, ਥਣ ਵੇਖੋ।
ਤੇ ਉਸ ਤਰ੍ਹਾਂ ਵੀ ਜਿਹੜੀ ਕੱਦ ਕਾਠ ਤੇ ਵੀ ਜਿਹੜੀ ਚੰਗੀ ਆ ਤੇ ਮੂੰਹ ਮੱਥੇ ਦੀ ਵੀ ਸੋਹਣੀ ਆ, ਦੇਖ ਸਕਦੇ ਛੋਟਾ ਸਿੰਗ ਆ।
ਹਾਂ, ਬਾਕੀ ਸੀਲ ਇੰਨੀ ਜ਼ਿਆਦੀ ਜੇ ਥਾਪੀ ਮਾਰ ਕੇ ਇੱਥੇ ਭਾਵੇਂ ਬਹਿ ਜਾਓ, ਏਦਾਂ ਹੀ ਮਿਲ ਪੈਣਾ, ਏਦਾਂ ਏਦਾਂ ਹੀ ਏਦਾਂ ਹੀ। ਆਹ ਵੇਖੋ, ਇੱਧਰ ਏਦਾਂ ਹੀ, ਕੋਈ ਟੀਕਾ ਨਹੀਂ, ਕੋਈ ਏਦਾਂ ਹੀ ਬਸ।
ਅੱਛਾ, ਇਦਾਂ ਹੀ ਬਹਿ ਜਾਣਾ ਵਾ। ਠੀਕ ਹੈ ਜੀ।
ਹਾਂ
ਚਲੋ ਲੈ ਜਾ ਫਿਰ ਅੰਦਰ ਇੱਕ ਵਾਰੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਚੰਗੀ ਹੈ ਚੀਜ਼, ਤੇ ਥੱਲਿਓਂ ਵੀ ਦੇਖ ਸਕਦੇ ਹਵਾਨਾ ਇਹਦਾ। ਤੇ ਦੁੱਧ ਛੇ ਕਿਲੋ ਹੈਗਾ ਪੱਕਾ ਇਹਦੇ ਕੋਲ।
ਭਾਜੀ, ਛੇ ਕਿਲੋ ਤੋਂ ਵੱਧ ਹੋਊਗਾ, ਘੱਟ ਨਹੀਂਗਾ, ਪਰ ਆਪਾਂ ਘੱਟ ਹੀ ਦੱਸਣੇ ਤਾਈਓ ਹੀ।
ਤੇ ਠੀਕ ਹੈ ਜੀ।
ਚਵਾਜ ਗਲਤ ਹੋਵੇ, ਕੋਈ ਥਣ ਘਾਟ ਵੱਧ ਭੂਰ ਛੱਟਾ ਪਾ ਦੇ, ਉਹਦੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਆ। ਠੀਕ ਆ।
ਹਾਂ,
ਤੇ ਇਹਦਾ ਮੁੱਲ
ਇਹਦਾ ਮੁੱਲ ਭਾਈ ਬਾਹਠ ਹਜ਼ਾਰ ਰੁਪਈਆ ਜੀ।
ਬਾਹਠ ਹਜ਼ਾਰ ਆ, ਕਰਨਾ ਵਿੱਚ ਮਾਨਤਨ।
ਹਾਂ, ਸੱਠ ਹਜ਼ਾਰ ਦੀ ਹਾਂ ਨਾਲ ਦਵਾਂਗੇ ਝੋਟੀ ਇਹ।
ਠੀਕ ਹੈ ਜੀ।
ਹਾਂ,
ਠੀਕ, ਬਾਕੀ ਕੋਈ ਫੋਨ ਲਾਵੇ ਹਨਾ।
ਫੋਨ ਲਾਵੇ, ਡਾਕਟਰ ਲਿਆ ਕੇ।
ਬਾਕੀ ਇਹ ਹੈ ਕਿ ਜਿੱਦਣ ਇਹ ਤਿਆਰ ਹੋਈ ਚੰਗੀ ਤਿਆਰ ਹੋਣੀ ਆ। ਤੋਕੜ ਗੱਭਣ ਵੀ ਚੰਗੀ ਝੋਟੀ ਸਾਂਭਣ ਦਾ ਫਾਇਦਾ ਵਾ।
ਭਾਜੀ ਸੋਹਣੀ ਇਹ ਨਹੀਂ ਆ, ਇਹ ਨਹੀਂ ਕੱਲੀ ਸਿੰਗਾਂ ਦੀ ਸੋਹਣੀ ਆ, ਚੋਣ ਵੀ ਕਿਤੇ ਨੀਂਦ ਹੀ ਹੁੰਦੀ ਥੱਲੇ, ਏਡੀ ਮੋਟੀ ਧਾਰ ਆ।
ਹਾਂਜੀ। ਤੇ ਸੱਜਰ ਵੀ ਦੁੱਧ ਚੰਗਾ ਕੱਢੂਗੀ।
ਸੱਜਣ ਨੇ ਭਾਜੀ ਆਪਾਂ ਐਵੇਂ ਕਈ ਬੰਦੇ ਨੇ ਕਹਿ ਦੇਣਗੇ ਇਹਨੇ ਪੰਦਰਾਂ ਕਿਲੋ ਭਰਿਆ, ਸੋਲਾਂ ਗਿਆਰਾਂ ਬਾਰਾਂ ਕਿਲੋ, ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ ਭਰਿਆ ਨੇ, ਵਧੀਆ ਸੱਜਣ ਨੇ।
ਠੀਕ ਆ। ਤੇ ਹੁਣ ਸੂਆ ਕਿੰਨਾ ਸੂਣਾ ਇਹਨੇ?
ਹਾਂ, ਸੂਆ ਦੂਜਾ ਸੂਣਾ ਜੀ ਹੁਣ, ਸਿੰਘ ਵੇਖੋ ਤੁਸੀਂ।
ਹੁਣ ਦੂਸਰਾ ਸੂਣਾ ਕਿੰਨੇ? ਠੀਕ ਆ।
ਹਾਂ,
ਹਾਂ, ਦੇਖ ਸਕਦੇ ਚਿਹਰੇ ਤੋਂ ਇੱਕ ਵਾਰੀ। ਠੀਕ ਹੈ।
ਕਈਆਂ ਬੰਦੇ ਡੰਗਰ ਚੋਏ ਨਹੀਂ ਹੁੰਦੇ, ਐਵੇਂ ਕਹਿ ਦੇਣਗੇ ਭਾਜੀ ਇਹਨੇ ਸਤਾਰਾਂ ਕਿਲੋ ਦੇਣਾ, ਅਠਾਰਾਂ ਕਿਲੋ ਦੇਣਾ।
ਹਾਂਜੀ। ਉਹ ਤੇ ਉਹ
ਉਹ ਤੇ ਜਿਹੜਾ ਝੂਠ ਮੈਂ ਵੇਂਦਾ ਨਹੀਂ ਨਾ, ਸਾਰੇ ਝੂਠ ਹੁੰਦਾ ਜੀ ਉਹ।
ਉਹ ਵੀ ਪਤਾ ਕਿ ਅੰਦਾਜ਼ਾ ਹੀ ਹੁੰਦਾ ਵਾ।
ਹਾਂ, ਐਵੇਂ ਆਈਡੀਆ ਆਈਡੀਆ ਭਾਜੀ ਫਿਰ ਜਿਹੜਾ ਜਿਹਨੇ ਪੈਸੇ ਦੇਣੇ ਨਾ, ਗਰੀਬ ਨੇ ਖਰਚਣੇ ਆ, ਤੇ ਉਹ ਵੀ ਫਿਰ ਹਿਸਾਬ ਦਾ ਅਗਲੇ ਵੀ ਲਾਉਂਦੇ ਆ।
ਤੇ ਹੁਣ ਜਿਹੜੀ ਆ ਗਈ ਦੂਸਰੇ ਨੰਬਰ ਤੇ ਆ।
ਹਾਂਜੀ, ਇਹ ਤੋਂ ਭਾਈ ਸੂਈ ਤੋਂ ਡੇਢ ਤੋਂ ਦੋ ਮਹੀਨੇ ਹੋ ਸਕਦੇ ਜੀ।
ਠੀਕ ਆ।
ਹਾਂ, ਦੁੱਧ ਕੋ ਸੱਤ ਕਿਲੋ ਜੇ, ਪਰ ਇਹ ਦੋਵੇਂ ਟਾਈਮ ਟੀਕਾ ਲਵਾਈ, ਕੱਲ ਦੀ ਆਈਆਂ ਜੇ, ਟੀਕਾ ਲਾਉਂਦੀ ਜੀ।
ਅੱਛਾ। ਅੱਛਾ, ਦੋਵੇਂ ਟਾਈਮ ਹੀ ਟੀਕੇ ਤੇ ਮਿਲਦੀ ਹੈ।
ਹਾਂ, ਐਵੇਂ ਕੋਨਾ ਘਰ ਮਿਲੀ ਪਹਾੜੇ ਦੇ ਸਾਡੇ ਕੋਲ ਦੋਵੇਂ ਜਿਹੜੇ ਵੀਰ ਕੋ ਆਈਆਂ ਵਾ, ਉਹਦਾ ਨੰਬਰ ਵੀ ਦੇ ਦਾਂਗੇ, ਉਹਨੂੰ ਪੁੱਛ ਲੈ ਤੁਹਾਡੇ ਘਰ ਟੀਕਾ, ਉਹਨਾਂ ਨੂੰ ਟੀਕਾ ਲਾਉਣ ਦੀ ਜਾਚ ਨਹੀਂ ਬੰਦਿਆਂ ਨੂੰ ਜਿਨ੍ਹਾਂ ਕੋਲ ਲਈਆਂ ਵਾ।
ਅੱਛਾ। ਹਾਂਜੀ। ਅੱਛਾ, ਠੀਕ ਆ।
ਹਾਂ,
ਚਲੋ ਫਿਰ ਇਹਨੂੰ ਤੋਰ ਦਈਏ ਇੱਕ ਵਾਰੀ।
ਇਹਦੇ ਕੋਲ ਪੱਕਾ ਦੁੱਧ ਕਿੰਨਾ ਜੀ?
ਪੱਕਾ ਇੱਕੋ ਸਾਢੇ ਛੇ ਕਿਲੋ ਤੁਸੀਂ ਲਾਓ, ਇਹ ਸੱਤਾਂ ਤੋਂ ਬਾਹਰ ਹੀ ਬਸ ਸਾਢੇ ਛੇ ਲਾਈਏ ਆਪਾਂ।
ਛੇ ਸੱਤ ਕਿਲੋ ਪੱਕਾ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਇੱਕ ਵਾਰੀ ਚਿਹਰਾ ਇਹਦਾ ਵੀ ਦਿਖਾ ਦਈਏ ਚੰਗੀ ਤਰ੍ਹਾਂ। ਅੱਖਾਂ ਇਹਦੀਆਂ ਦੋਵੇਂ ਬਿੱਲੀਆਂ। ਠੀਕ ਹੈ ਜੀ, ਲੈ ਜਾਓ ਜੀ। ਤੇ ਇਹਦਾ ਮੁੱਲ
ਇਹ ਭਾਈ ਦੇ ਦਾਂਗੇ ਤਰਤਾਲੀ ਹਜ਼ਾਰ।
ਤਰਤਾਲੀ ਹਜ਼ਾਰ ਦੀ।
ਹਾਂ, ਪਰ ਮੇਰਾ ਵੀਰ ਟੀਕਾ ਲਾਇਆ ਮਾੜੀ ਭੁੜਕਦੀ ਜੇ, ਆਪਾਂ ਦੱਸ ਕੇ ਦੇਣੀ, ਮੁੜ ਕੇ ਮੇਰਾ ਵੀਰ ਲਾਮਾ ਨਾ ਦਵੇ।
ਅੱਛਾ, ਇਹ ਹੈ ਕਿ ਇੱਥੋਂ ਚੋ ਕੇ ਲੈ ਜੇ ਕੋਈ।
ਸਿੱਧੀਆਂ ਗੱਲਾਂ ਆਪਾਂ ਸਿੱਧੀਆਂ ਗੱਲਾਂ ਹੁਣ ਵੀ ਕਹਿੰਦੇ ਵੀਡੀਓ ਦੇ ਵਿੱਚ ਵੀ, ਵੀਡੀਓ ਮੁੜ ਕੇ ਨਾ ਕੋਲ ਤੇ ਪਈ ਹੁੰਦੀ ਸਾਰੇ ਦੇ ਹੀ।
ਹਾਂਜੀ,
ਮੁੜ ਗੱਲ ਕੋਈ ਤੁਸੀਂ ਇਦਾਂ ਭਾਜੀ ਕਿਹਾ ਉਹਦਾ ਟੀਕਾ ਲਾਇਆ ਮਾੜੀ ਭੁੜਕਦੀ ਜੇ, ਗਾੜੀ ਡਾਕੇ ਚੁੱਕ ਖਲੋ ਕੇ ਚੋਣੀ ਪੈਂਦੀ ਜੇ।
ਠੀਕ ਆ,
ਉਹਨਾਂ ਕਾ ਪਹਾੜੀ ਮਿਲਦੀ ਗਿੱਜੂ ਦਿਹਾੜੀ ਡੰਗ ਖਲੋਗੇ।
ਠੀਕ ਆ। ਬਾਕੀ ਇਹਦੇ ਥਣ ਵੀ ਦੇਖ ਸਕਦੇ ਜੀ।
ਸਿੱਧੀਆਂ ਆਪਾਂ ਗੱਲਾਂ ਦੱਸ ਕੇ ਕਹਿੰਦੇ ਆ। ਹਾਂ
ਤੇ ਇਹ ਆ ਕਿ ਚਲੋ ਤੁਹਾਡੇ ਘਰੋਂ ਕੋਈ ਚੋ ਕੇ ਵੇਖ ਕੇ ਲੈ।
ਹਾਂ, ਚੋ ਕੇ ਖੜੇ ਟੀਕਾ ਲਾਇਆ ਭੁੜਕਦੀ ਜੇ, ਆਪਾਂ ਮੁੜ ਕੇ ਕਵੇ ਕੋਈ ਮੁੜ ਕੇ ਕਵੇ ਵੇਖੋ ਸਾਫ ਸੂਫ ਚੱਲੇ ਸਾਰੀ ਵੇਖੋ।
ਉਸ ਤਰ੍ਹਾਂ ਜਿਹੜੀ ਸਫਾਈਆਂ 'ਚ ਆ ਚਲੋ ਜਿੰਨੀ ਵੀ ਆ, ਬਾਕੀ ਜਿਹੜਾ ਕੋਈ ਵੀ ਚੋ ਸਕਦਾ ਉਹ ਲੈ ਜੇ।
ਹਾਂ, ਲੈ ਦਿਹਾੜੀ ਡੰਗ ਤੇ ਭਾਜੀ ਨੇ ਕਰਨਾ।
ਠੀਕ ਆ।
ਇਹ ਆਪਣੇ ਗਾਂ ਆ, ਉਹਨੇ ਗੱਲ ਇਦਾਂ ਵਾ, ਅਸੀਂ ਕਿਸੇ ਨਾਲ ਮਾੜਾ ਦੀ ਨਾ ਡੰਗਰ ਅਗਲੇ ਚੁੱਕ ਤੁਹਾਨੂੰ ਫੋਨ ਕਰਨਗੇ ਜਾਂ ਸਾਨੂੰ ਲਾਉਣਗੇ।
ਹਾਂਜੀ ਹਾਂਜੀ ਹਾਂਜੀ
ਪੱਟੀ ਡੱਬੀ ਗਾਂ ਪਰਸੋਂ ਆਪਾਂ ਪਾਈ ਨਾ ਵੀਡੀਓ ਵਿੱਚ ਉੱਥੇ, ਉਹਦੇ ਵਿੱਚ ਕਿਸੇ ਬੰਦੇ ਨੇ ਮੈਨੂੰ ਕਿਹਾ ਦੁੱਧ ਭਾਜੀ ਕੋਈ ਛੇ ਕਿਲੋ ਜੇ, ਨਾਲ ਮੈਨੂੰ ਨੇ ਪੈਸੇ ਦੇ ਦਿੱਤੇ ਸਤਾਰਾਂ ਹਜ਼ਾਰ ਤੇ ਨਾਲ ਇਹ ਗਾਂ ਪਾਤੀ ਚਾਰ ਹਜ਼ਾਰ ਚ।
ਹਾਂਜੀ। ਅੱਛਾ, ਠੀਕ ਆ।
ਮੈਂ ਭਾਜੀ ਛੇ ਕਿਲੋ ਪੱਕਾ ਆਂਦਾ ਭਾਜੀ, ਪੱਕਾ ਲੀਟਰ ਮਾਰ ਕੇ। ਚਲ ਮੈਂ ਕਿਹੜੀ ਚੋਣੀ ਸੀ, ਉਹ ਤੇ ਗਾਂ ਦੇਗਾ, ਗਾਂ ਕੇ ਦੁੱਧ ਸਾਰਾ ਤਿੰਨ ਕਿਲੋ
ਹਾਂਜੀ। ਅੱਛਾ, ਤੇ ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਪੱਕਾ ਭਾਜੀ ਤਿੰਨ ਕਿਲੋ ਦੁੱਧ ਜੇ, ਜਿਹੜਾ ਮੱਝ ਖੜੂਗਾ ਮੱਝ ਦੇ ਨਾਲ ਫ੍ਰੀ ਦੇਵਾਂਗੇ ਇਹਨੂੰ ਫ੍ਰੀ।
ਅੱਛਾ,
ਸਾਡੇ ਨਾਲ ਹੋ ਗਿਆ ਹੋ ਗਿਆ ਧੋਖਾ ਕਰਦਾ ਕਿਸੇ ਨੇ ਨਾ।
ਨਹੀਂ ਇਹ ਘਰੋਂ ਲਈ ਕਿ ਵਪਾਰੀ ਤੋਂ?
ਪੱਟੀਓਂ ਆਈ ਆ, ਬੰਦੇ ਦਾ ਨੰਬਰ ਵੀ ਹੈਗਾ ਸਭ ਕੁਝ ਮੇਰਾ, ਉਹਨੇ ਨੰਬਰ ਬਲੌਗ 'ਚ ਪਾਤਾ ਵਾ।
ਅੱਛਾ,
ਮੈਂ ਇਹਦਾ ਨੰਬਰ ਤੁਹਾਡੇ ਸਾਹਮਣੇ ਲਾਉਣਾ, ਮੇਰਾ ਨੰਬਰ ਬਲੌਗ 'ਚ ਪਾਤਾ ਉਹਨੇ।
ਠੀਕ ਆ,
ਉਹ ਵੇਖੋ ਨੰਬਰ ਉਹਨੇ ਮੇਰਾ ਬਲੌਗ 'ਚ ਪਾਤਾ ਹੋਣਾ। ਮੁੜ ਕੇ ਜੇ ਅਸੀਂ ਕਿਸੇ ਦਾ ਨੰਬਰ ਆ ਵੇਖੋ ਤੁਸੀਂ ਨਾ, ਆਹ ਲਾਇਆ ਤੁਹਾਡੇ ਸਾਹਮਣੇ ਲਾਇਆ ਨਾ, ਦੇਖੋ ਪਹਿਲੀ ਗੱਲ ਚੁੱਕਣਾ ਨਹੀਂ ਉਹਨੇ,
The number you have dialed is currently busy. Please try later.
busy 'ਚ ਪਾਤਾ ਉਹਨੇ।
ਠੀਕ ਆ।
ਤੇ ਮੈਂ ਤੇ ਸਾਡੇ ਨਾਲ ਕਿਤੇ ਅਸੀਂ ਜੇ ਕਿਸੇ ਨਾਲ ਕੀਤਾ ਹੁੰਦਾ ਨਾ, ਚੁੱਕ ਕੇ ਤੁਹਾਨੂੰ ਫੋਨ ਕਰਨਾ ਭਾਜੀ ਆਵੇ ਲੋ ਕੀ ਕੀਤਾ, ਪਰ ਅਸੀਂ ਫ੍ਰੀ ਹੁੰਦੇ ਨਹੀਂ ਏ।
ਅੱਛਾ, ਹਾਂਜੀ ਹਾਂਜੀ, ਠੀਕ ਆ।
ਜਿਹੜਾ ਖੜੂਗਾ ਜੇ ਕੋਈ ਮੇਰਾ ਵੀਰ ਚੋ ਸਕਦਾ ਵਾ, ਦੁੱਧ ਤਿੰਨ ਕਿਲੋ ਹੈਗਾ ਜੇ, ਮੱਝ ਜਿਹੜਾ ਖੜੂ ਮੱਝ ਨਾਲ ਫ੍ਰੀ ਲਾ ਦਾਂਗੇ ਇਹਨੂੰ। ਤੇ ਜੇ ਉਦਾਂ ਵੀ ਫ੍ਰੀ ਲਾਓ ਤਾਂ ਲੱਦ ਕੇ ਲੈ ਜੇ ਸਾਡੇ ਕੋਲ, ਕੋਈ ਪੈਸਾ ਲੈਣਾ।
ਅੱਛਾ ਅੱਛਾ, ਤਿੰਨ ਕਿਲੋ ਦੁੱਧ।
ਪਰ ਇਹ ਰਾਮ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਤਾ ਸਾਨੂੰ ਚਾਰ ਹਜ਼ਾਰ ਚ ਪਈ ਹੈ, ਪਰ ਅਸੀਂ ਹੁਣ ਫ੍ਰੀ ਚਾਰ ਹਜ਼ਾਰ ਚ ਤੇ ਪੰਜੀ ਸੌ ਚ ਗੱਡੀ ਆਈ ਤੇ ਬਾਰਾਂ ਸੌ ਮੈਂ ਕਿਰਾਇਆ ਦਿੱਤਾ ਤੇ ਤੇਰਾਂ ਸੌ ਨੇ ਦਿੱਤਾ, ਸਾਢੇ ਪੰਜ ਹਜ਼ਾਰ ਚ ਮੈਨੂੰ ਪਈ ਏ।
ਅੱਛਾ, ਠੀਕ ਆ,
ਇਹ ਰੱਬ ਨੂੰ ਵੀ ਪਤਾ ਮਹਾਰਾਜ ਨੂੰ ਵੀ। ਪਰ ਮੇਰੇ ਨਾਲ ਜਦੋਂ ਅਸੀਂ ਅਸੀਂ ਨਹੀਂ ਕਰਨਾ, ਅਸੀਂ ਫ੍ਰੀ ਦੇ ਦਾਂਗੇ, ਅਸੀਂ ਨਾ ਤੁਹਾਨੂੰ ਕਹਿਣਾ ਤੇ ਨਾ ਉਹਨਾਂ ਨੂੰ ਕਹਿਣਾ।
ਠੀਕ ਆ। ਅੱਛਾ, ਠੀਕ ਆ।
ਤੇ ਨੰਬਰ ਮੇਰਾ ਉਹਨੇ ਪਾਤਾ ਬਲੌਗ 'ਚ।
ਨਹੀਂ, ਉਹ ਵਪਾਰ ਕਰਦੇ ਸੀ ਕਿ ਘਰ ਵਾਲੇ ਹੀ ਬੰਦੇ?
ਘਰ ਵਾਲੇ ਆ, ਘਰ ਵਾਲੇ ਆ।
ਅੱਛਾ, ਘਰ ਵਾਲੇ, ਵਪਾਰੀ ਨਹੀਂ ਆ।
ਠੀਕ ਹੈ,
ਚੋਣ ਚੂਣ ਤਾਂ ਵਧੀਆ ਮਾੜੀ ਨਾ, ਪਹਾੜਾ ਖੁੱਲਾ ਪਾ ਕੇ ਚੋਣੀ ਪੈਂਦੀ ਆ।
ਠੀਕ ਹੈ ਜੀ,
ਦੁੱਧੋਂ ਵੱਧ ਜੇ ਕਿਸੇ ਦੇ ਘਰ, ਪਰ ਹੁਣ ਦੁੱਧ ਤਿੰਨ ਕਿਲੋ ਹੈਗਾ ਜੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਆਹੋ ਹਾਂ, ਬਾਕੀ ਜੇ ਕਿਸੇ ਨਾਲ ਵੀਰ ਜੀ ਹੋਰ ਕਿਸੇ ਨਾਲ ਹੁੰਦਾ ਨਾ ਤੇ ਸਹੀ ਪੁੱਛੋ, ਕਿਸੇ ਨੇ ਆਖਣਾ ਭਾਜੀ ਅਸੀਂ ਲੱਗੇ ਕਰਨਾ, ਉਹ ਕਰਨ ਲੱਗੇ, ਆਹ ਕਰਨ ਲੱਗੇ, ਬੜਾ ਰੌਲਾ ਪਾਉਣਾ ਸੀ।
ਹਾਂਜੀ
ਪਰ ਅਸੀਂ ਫਿਰ ਵੀ ਆਖਿਆ ਕੋਈ ਨਹੀਂ, ਜੋ ਹੋਵੇ ਕੀ ਜੂ ਹੁਣ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।